ਜੀ ਇਹ ਵੀ ਮੈਨੂੰ ਰਿਸ਼ਤਾ ਕਰਾ ਦੇ, ਕਦੇ ਰਿਕੁਐਸਟ ਕੀਤੀ ਇਹਨਾਂ ਨੇ? ਚਲੋ ਤੇ ਪਹਿਲੀ ਵਾਰ ਹੀ ਮਿਲੇ ਆ, ਤਾਂ ਹੀ ਨਹੀਂ ਕਿਹਾ ਗਿਆ, ਟਾਈਮ ਨਹੀਂ ਮਿਲਿਆ। ਓਏ ਨੀ ਭਾਬੀ ਮੈਨੂੰ ਸਾਕ ਕਰਾ ਦੇ, ਵੱਜ ਨਾ ਜਾਵੇ ਠੱਗੀ ਬਈ, 20 ਗੱਡੀਆਂ ਤੇ ਚੰਨ ਜਾਊਗੀ।
ਉਹ ਚੰਨ ਜਾਊਗੀ,
ਓ 20 ਗੱਡੀਆਂ ਤੇ ਚੰਨ ਜਾਊਗੀ, ਤੇਰੇ ਹੇਠ ਨੂੰ ਬੱਗੀ ਬਾਈ, ਵੀਰ ਮੇਰੇ ਨੂੰ ਕੈਂਠਾ ਕਰਾ ਦੂੰ।
ਉਹ ਕੈਂਠਾ ਕਰਾ ਦੂੰ।
ਹਾਏ ਤੈਨੂੰ ਕਰਾ ਦੂੰ ਸੱਗੀ ਨੀ ਮਿੰਨਤਾਂ ਕਰਦੇ ਦੀ, ਮੇਰੀ ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਉਹ ਕਰਦੇ ਦੀ ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਉਹ ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ।
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਅੱਗੋਂ ਭਾਬੀ ਵੀ ਜਵਾਬ ਦਿੰਦੀ ਹੈ ਤਾਂ ਕੀ ਕਹਿੰਦੀ ਆ? ਹੋ ਵੇ ਦਿਉਰਾ ਮੇਰੀ ਭੈਣ ਸ਼ੌਕੀਨਣ ਥਾਣੇਦਾਰ ਨਾ ਵਿਆਹਾਂ ਵੀ ਸੋਹਣੇ ਸੋਹਣੇ ਕੱਪੜੇ ਪਾ ਕੇ ਆ ਸੋਹਣੇ ਗਹਿਣੇ ਪਾਵਾਂ ਦਿਓਰ ਹਰਾਮੀ ਦੇ, ਹੋ ਤੱਤੇ ਖੁਰਚਣੇ ਲਾਵਾਂ ਦਿਓਰ ਹਰਾਮੀ ਦੇ, ਤੱਤੇ ਖੁਰਚਣੇ ਲਾਵਾਂ ਦਿਓਰ ਤੱਤੇ ਖੁਰਚਣੇ ਲਾਵਾਂ ਦਿਓਰ ਹਰਾਮੀ ਦੇ, ਤੱਤੇ ਖੁਰਚਣੇ ਲਾਵਾਂ ਦਿਓਰ, ਉਹ ਤੱਤੇ ਖੁਰਚਣੇ ਲਾਵਾਂ ਦਿਓਰ ਹਰਾਮੀ ਦੇ,
ਆਓ ਬੱਲੇ ਹਰਾਮੀ ਦੇ, ਹਰਾਮੀ ਦੇ, ਹਰਾਮੀ ਦੇ, ਤੱਤੇ ਖੁਰਚਣੇ ਲਾਵਾਂ ਦਿਓਰ ਹਰਾਮੀ ਦੇ।
ਉਹ ਤੱਤੇ ਖੁਰਚਣੇ ਲਾਵਾਂ ਦਿਓਰ ਹਰਾਮੀ ਦੇ।
ਹੁਣ ਦਿਓਰ ਫੇਰ ਕਹਿੰਦਾ, ਹੋ ਕਾਹਨੂੰ ਭਾਬੀਏ ਲਾਵੇਂ ਖੁਰਚਣੇ, ਕਾਹਨੂੰ ਕੱਢਦੀ ਗਾਲਾਂ ਬਈ, ਗਾਲਾਂ ਤੇਰੀਆਂ ਸਹੁੰ ਰੱਬ ਦੀ ਮੈਨੂੰ, ਉਹ ਗਾਲਾਂ ਤੇਰੀਆਂ ਸਹੁੰ ਰੱਬ ਦੀ ਮੈਨੂੰ, ਹਾਏ ਲੱਗਣ ਘਿਓ ਦੀਆਂ ਨਾਲਾਂ ਮੰਗ ਕੇ ਦੇ ਕਰਾਂ, ਮੈਂ ਜਾਨ ਤੇਰੇ ਤੋਂ ਵਾਰਾਂ ਮੰਗ ਕੇ ਦੇ ਕਰਾਂ,
ਬਈ ਸਹੁੰ ਰੱਬ ਦੀ, ਹੋ ਦੇਖ ਮੇਰਾ ਜਾਨ ਤੇਰੇ ਤੋਂ ਵਾਰਾਂ ਮੁੜ ਕੇ ਦੇਖ ਰਾਂ, ਜਾਨ ਤੇਰੇ ਤੋਂ ਵਾਰਾਂ ਮੁੜ ਕੇ ਵੇਖ ਰਾਂ,
ਜਾਨ ਤੇਰੇ ਤੋਂ ਵਾਰਾਂ ਮੰਗ ਕੇ ਦੇ ਕਰਾਂ,
ਹੋ ਜਾਨ ਤੇਰੇ ਤੋਂ ਵਾਰਾਂ ਮੁੜ ਕੇ ਦੇਖ ਰਾਂ,
ਜਾਨ ਤੇਰੇ ਤੋਂ ਵਾਰਾਂ ਮੰਗ ਕੇ ਦੇ ਕਰਾਂ।
ਹੋ ਜਾਨ ਤੇਰੇ ਤੋਂ ਵਾਰਾਂ ਮੁੜ ਕੇ ਦੇਖ ਰਾਂ।
ਹੋਰਾਂ ਦੇ ਮਾਹੀਏ।